ਵੇਖੋ ਜੀ, ਇਹ ਮੈਟਰ ਆਫ ਰਿਕਾਰਡ ਆ, ਇਹ ਤਾਂ ਨਹੀਂ ਅਸੀਂ ਦੱਸ ਸਕਦੇ ਵੀ ਅੰਦਰ ਕੀ ਗੱਲਬਾਤ ਹੋਈ, ਪਰ ਜੋ ਵੀ ਸਾਨੂੰ ਉਹਨਾਂ ਨੇ ਸਵਾਲ ਜਵਾਬ ਕੀਤੇ ਆ, to best of our knowledge ਤੇ ਜੋ ਅਸਲੀਅਤ ਸੀ, ਅਸੀਂ ਦੱਸਿਆ ਜੀ।
ਕਿਸ ਸਬੰਧ ਦੇ ਵਿੱਚ, ਚਲੋ ਇਹਨਾਂ ਦੱਸ ਦਿਓ, ਕਿਸ ਸਬੰਧ ਦੇ ਵਿੱਚ ਕਿਸ ਤਰ੍ਹਾਂ ਦੇ ਸਵਾਲ ਹੋਏ ਮੋਟੇ ਮੋਟੇ?
ਵੇਖੋ ਜੀ, ਦੋ ਹਜ਼ਾਰ ਤੇਰਾਂ ਤੋਂ ਇਹੋ ਹੀ ਗੱਲਾਂ ਚੱਲੀ ਆ ਰਹੀਆਂ ਨੇ। ਉਹ ਜੋ ਗੱਲ ਚੱਲੀ, ਅਸੀਂ ਉਹਦਾ ਸਹੀ ਸਹੀ ਜਵਾਬ ਦਿੱਤਾ। ਹੁਣ ਤਾਂ ਡੀਏ ਵਾਲਾ ਕੇਸ ਆ, ਉਹਦੇ ਵਿੱਚ ਉਹਨਾਂ ਨੇ ਜੋ ਸਾਡੇ ਕੋਲ ਪੁੱਛਿਆ, ਅਸੀਂ ਉਹਦਾ ਜਵਾਬ ਦਿੱਤਾ।
ਤੁਹਾਡੇ ਤੋਂ ਡੀਏ ਦੇ ਕੇਸ ਦੇ ਵਿੱਚ ਤੁਹਾਡੇ ਤੋਂ ਕਿਸ ਤਰ੍ਹਾਂ ਦੀ ਜਾਣਕਾਰੀ ਲੈਣਾ ਚਾਹੁੰਦੀ ਸੀ ਵਿਜੀਲੈਂਸ?
ਡੀਏ ਦੇ ਕੇਸ ਚੋਂ ਲੈਣਾ ਚਾਹੁੰਦੇ ਆ ਵੀ ਸਾਡੇ ਨਾਲ ਕੋਈ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ, ਸਾਡੇ ਨਾਲ ਕੋਈ ਉਹਨਾਂ ਦੀ ਕੋਈ ਬੇਨਾਮੀ ਪ੍ਰਾਪਰਟੀ ਜਾਂ ਕੁਝ ਹੋਰ ਜਾਇਦਾਦ ਕੋਈ ਸਾਂਝੀ ਤੇ ਨਹੀਂ। ਅਸੀਂ ਜੋ ਇਮਾਨਦਾਰੀ ਨਾਲ ਹੈ ਸੀ, ਨਹੀਂ ਸੀ, ਉਹ ਅੰਦਰ ਦੱਸਤਾ।
ਕੱਲੇ ਡੀਏ ਦੇ ਕੇਸ ਬਾਰੇ ਪੁੱਛਿਆ ਜਾਂ ਤੁਹਾਡੇ ਤੋਂ ਕੋਈ ਜਿਸ ਤਰ੍ਹਾਂ ਦਾਅਵਾ ਇਹ ਵੀ ਕੀਤਾ ਜਾਂਦਾ ਹੈ ਕਿ ਡਰੱਗਜ਼ ਨਾਲ ਜੁੜੀ ਜਾਣਕਾਰੀ, ਕੀ ਉਸ ਦੇ ਸੰਬੰਧੀ ਵੀ ਕੋਈ ਪੁੱਛਣ ਦੀ ਕੋਸ਼ਿਸ਼?
ਈਡੀ ਈਡੀ ਦੇ ਦਫ਼ਤਰ 'ਚ ਤੁਸੀਂ ਕੋਈ ਕੰਪਲੇਂਟ?
ਵੇਖੋ ਜੀ, ਡਰੱਗਜ਼ ਮੇਨ ਮੁੱਦਾ ਤੇ ਡਰੱਗਜ਼ ਦਾ ਹੀ ਆ, ਪਰ ਅਸੀਂ ਉਹਨਾਂ ਨੂੰ ਇਹ ਦੱਸਿਆ ਵੀ ਦੇ ਦੋ ਹਜ਼ਾਰ ਤੇਰਾਂ ਚ ਜਦੋਂ ਇਹ ਮਸਲਾ ਸਾਹਮਣੇ ਆਇਆ ਸੀ, ਉਦੋਂ ਜੇ ਪੁਲਿਸ ਨੇ ਸਹੀ ਇਨਵੈਸਟੀਗੇਸ਼ਨ ਕੀਤੀ ਹੁੰਦੀ, ਤੁਸੀਂ ਤਾਂ ਮੇਰਾ ਖਿਆਲ ਸਾਰਾ ਐਪੀਸੋਡ ਵੇਂਹਦੇ ਰਹੇ ਜੇ, ਜਦੋਂ ਅਸੀਂ ਅਸੀਂ ਸੀਬੀਆਈ ਇਨਕੁਆਇਰੀ ਵੀ ਮੰਗੀ ਸੀ ਕਿ ਅਸੀਂ ਨਿਰਦੋਸ਼, ਅਸੀਂ ਬਰੀ ਵੀ ਹੋਏ। ਇਹ ਹਰਦਿਆਲ ਸਿੰਘ ਮਾਨ ਇੱਕ ਕਰਪਟ ਆਫੀਸਰ ਸੀ। ਮੈਂ ਉਦੋਂ ਵੀ ਕੋਰਟ 'ਚ ਕਿਹਾ ਸੀ, ਅੱਜ ਵੀ ਉੱਥੇ ਸਟੈਂਡ ਕਰਦਾ ਵੀ he is a corrupt officer. ਕਿਸੇ ਨੂੰ ਫੜਨ ਦੀ ਲੋੜ ਨਹੀਂ, ਕਿਸੇ ਨੂੰ ਸੱਦਣ ਦੀ ਲੋੜ ਨਹੀਂ, ਕੱਲਾ ਹਰਦਿਆਲ ਮਾਨ ਨੂੰ ਇੰਟਰੋਗੇਟ ਕਰ ਲਓ, ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜੂ। ਇਹ ਬੰਦੇ, ਇਹਨਾਂ ਨੇ ਜਿੰਨਾ ਪੰਜਾਬ ਦਾ ਨੁਕਸਾਨ ਕੀਤਾ, ਸਾਡੇ ਬੱਚੇ ਰੋਲ ਤੇ, ਮੇਰੀ ਮਾਂ, ਚਹਿਲ ਸਾਹਿਬ ਦੇ ਮਾਂ ਪਿਓ ਇਸ ਦੁੱਖ ਤੋਂ ਮਰ ਗਏ, ਟਰਾਮੇ 'ਚ ਮਰ ਗਏ। ਡਰੱਗ ਜੀ, ਛੇ ਹਜ਼ਾਰ ਡਰੱਗ। ਅਸੀਂ ਕੁਐਸਚਨ ਕੀਤਾ ਸੀ ਉਦੋਂ ਵੀ ਹਰਦਿਆਲ ਮਾਨ ਨੂੰ, ਆਰਟੀਆਈ ਪਾਈ ਸੀ ਵੀ ਇਹ ਜਿਹੜਾ ਛੇ ਹਜ਼ਾਰ ਕਰੋੜ ਦੀ ਫਿਗਰ ਲੈਂਦੇ ਜੇ, ਕਿੱਥੋਂ ਲੈਂਦੇ ਜੀ? ਇਹਨਾਂ ਨੂੰ ਕੋਈ ਜਵਾਬ ਨਹੀਂ ਸੀ ਆਇਆ ਸੀ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦ- ਕਹਿਣਾ ਪਿਆ ਸੀਗਾ ਵੀ ਅਸੀਂ ਤਾਂ ਕਿਹਾ ਹੀ ਨਹੀਂ, ਇਹ ਤਾਂ ਅਖਬਾਰਾਂ ਕਹਿੰਦੀ ਆ। ਉਹਨਾਂ ਤੁਹਾਡਾ ਸਾਰੇ ਮੀਡੀਆ ਤੇ ਸੁੱਟਿਆ ਸੀ। ਅਸੀਂ ਅੱਜ ਵੀ ਕਹਿੰਦੇ ਆ ਕਿ ਐਨ ਚੌਂਕ 'ਚ ਖਿਲਾਰ ਕੇ ਗੋਲੀ ਮਾਰ ਦਿਓ, ਕਦੀ ਕਿਤੇ ਡਰੱਗ ਦਾ ਕੰਮ ਕੀਤਾ ਹੋਵੇ। ਜਾਂ ਅੱਜ ਵੀ ਕਹਿੰਦੇ ਆ, ਜੇ ਉਹ ਕੁਛ ਇਹਨਾਂ ਨੇ ਲੁਕਾਇਆ, ਜੋ ਕੁਝ ਛੁਪਾਇਆ, ਕੱਲ ਬੋਨੀ ਜੀ ਵੀ ਦੱਸ ਕੇ ਗਏ ਨੇ। ਅਸੀਂ ਤਾਂ ਕਹਿੰਦੇ ਆ ਹਰਦਿਆਲ ਮਾਨ ਨੂੰ ਇੰਟਰੋਗੇਟ ਕਰੋ, he is a most corrupt officer. ਮੈਂ ਦੱਸੂਗਾ ਵੀ ਕਿਹੜੇ ਕਿਹੜੇ ਬੰਦੇ ਉਹਨੇ ਪੈਸੇ ਲੈ ਕੇ ਡਿਸਚਾਰਜ ਕੀਤੇ, ਕਿਹੜੇ ਕਿਹੜੇ ਬੰਦੇ ਉਹਨੇ ਫਸਾਏ, ਜਿਹਦੇ ਵਿੱਚ ਮੈਂ, ਸਰਦਾਰ ਜਗਜੀਤ ਸਿੰਘ ਚਾਹਲ, ਇਹਨਾਂ ਦੇ ਬ੍ਰਦਰ ਜਾਂ ਹੋਰ, ਅਸੀਂ ਸਾਰਾ ਕੁਝ।
ਤੁਸੀਂ ਤੁਸੀਂ ਅੰਦਰ ਇਹ ਗੱਲ ਕਹਿ ਕੇ ਆਏ ਹੋ ਕਿ ਹਰਦਿਆਲ ਸਿੰਘ ਮਾਨ ਤੋਂ ਪੁੱਛਗਿੱਛ ਹੋਣੀ ਚਾਹੀਦੀ ਹੈ?
ਬਿਲਕੁਲ ਕਹਿ ਕੇ ਆਏ ਆ।
ਔਨ ਰਿਕਾਰਡ?
ਔਨ ਯਾਰ, ਔਨ ਰਿਕਾਰਡ ਹੀ ਹੋ ਗਈ। ਜਦੋਂ ਸਾਡੀ ਗੱਲਬਾਤ 'ਚ ਉਹਨਾਂ ਕਿਹਾ ਵੀ ਹਰਦਿਆਲ ਮਾਨ ਨੂੰ ਪੁੱਛਗਿੱਛ ਹੋਣੀ ਚਾਹੀਦੀ ਆ, ਉਹਦੀ ਓਵਰਸੀਜ਼ ਜਿੰਨੀ ਪ੍ਰਾਪਰਟੀ ਆ, ਉਹ ਵੀ ਕਰੋ ਇਨਵੈਸਟੀਗੇਟ ਵੀ ਉਹਦੇ ਕੋਲ ਕਿੱਥੋਂ ਆਈ, ਉਹਦੇ ਉਹਦੇ ਕੋਲ ਇੰਨੇ ਸਬਵੇ ਤੇ ਇੰਨੇ ਪੰਪ ਅਮਰੀਕਾ 'ਚ ਕਿੱਥੋਂ ਆ ਗਏ।
ਉਹਦਾ ਕਨੈਕਸ਼ਨ ਕਿਹਦੇ ਨਾਲ ਜੋੜਦੇ ਹੋ ਤੁਸੀਂ?
ਕਿਹਦੇ ਨਾਲ?
ਡਰੱਗ ਨਾਲ ਜੋੜਦੇ ਹੋ ਜਾਂ ਕਿਸ ਚੀਜ਼ ਨਾਲ?
ਡਰੱਗ ਵੇਖੋ ਜੀ,
ਤੁਹਾਨੂੰ ਕੀ ਲੱਗਦਾ ਕਿ ਕਿਉਂ ਆਈ ਉਹ?
ਉਹ ਇਸ ਕਰਕੇ ਆਈ ਜੀ, ਓਪਨ ਐਫ ਆਈ ਆਰ ਸੀਗੀ, ਓਪਨ ਐਫ ਆਈ ਆਰ ਸੀ। ਕਦੀ ਕੇ ਐਸ ਮੱਖਣ ਸੱਦ ਲਿਆ, ਉਹਨੂੰ ਪੈਸੇ ਲੈ ਕੇ ਕੱਢਤਾ। ਜਿਹੜਾ ਯਾਰ ਜਿਹਦੀ ਫੈਕਟਰੀ ਸੀਗੀ ਸੋਡੋ ਐਫਡਰੀਨ ਦੀ, ਜਿਹਦਾ ਕਹਿੰਦੇ ਸੋ ਕਾਲਡ, ਸਾਡਾ ਤਾਂ ਯਾਰ ਸਾਨੂੰ ਤਾਂ ਇਹਨਾਂ ਨੇ ਦਿਖਾਇਆ ਵੀ bittu aulakh ਡੇਢ ਕਿਲੋ ਸੋਡੋ ਐਫਡਰੀਨ ਲੈ ਕੇ ਭੋਲੇ ਨੂੰ ਦੇਣ ਜਾ ਰਿਹਾ ਸੀ ਤੇ ਅਸੀਂ ਇਹਨੂੰ ਰਾਜਪੁਰੇ ਚੌਂਕ 'ਚ ਫੜ ਲਿਆ। ਹਾਂਜੀ, ਉਹ ਬਾਇੱਜ਼ਤ ਬਰੀ ਹੋਏ ਕੋਰਟ 'ਚ। ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਭੋਲੇ ਨੂੰ ਇਸ ਕੇਸ ਦੀ ਹਵਾਲਾ 'ਚ ਮਿਲਿਆ, ਨਾ ਅਸੀਂ ਉਹਨੂੰ ਜਾਣਦੇ, ਨਾ ਅਸੀਂ ਪਛਾਣਦੇ। ਉਹ ਉਹ
ਤੁਸੀਂ ਈਡੀ ਈਡੀ ਨੂੰ ਤੁਸੀਂ ਆਪਣੇ ਜਿਹੜੇ ਬਿਆਨ ਦਿੱਤੇ ਸੀਗੇ, ਉਹ ਕੀ ਉਸ ਟਾਈਮ ਆਪਾਂ ਕੀ- ਕੀ ਬਿਆਨ ਦਿੱਤੇ ਸੀ, ਕੀ ਕਿਹਾ ਸੀਗਾ ਇਸੇ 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 ਕੇਸ ਦੇ ਸੰਬੰਧ ਵਿੱਚ?
ਹਾਂ ਭਾਜੀ, ਉਹ ਤਾਂ ਔਨ ਉਹ ਔਨ ਰਿਕਾਰਡ ਨੇ। ਆਪਾਂ ਹੁਣ ਜ਼ਿਆਦਾ ਡਿਟੇਲ 'ਚ ਨਾ ਜਾਈਏ, ਪਰ ਆਪਾਂ ਜਦੋਂ ਉਹ ਗੱਲ ਤੁਸੀਂ ਆਓਗੇ, ਅਸੀਂ ਤੁਹਾਨੂੰ ਸਾਰਾ ਕੁਝ ਦੱਸਾਂਗੇ ਜੀ।
bikram majithia ਨਾਲ ਤੁਹਾਡੀ ਬਹੁਤ ਨਜ਼ਦੀਕੀਆਂ ਰਹੀਆਂ ਸੀ, ਤੁਹਾਡੇ ਅੱਛੇ ਸੰਬੰਧ ਰਹੇ ਸੀ। ਉਸ ਤੋਂ ਉਹ ਕਿੰਨਾ ਟਾਈਮ ਤੁਹਾਡੇ ਉਹਨਾਂ ਨਾਲ ਅੱਛੇ ਸੰਬੰਧ ਰਹੇ? ਉਸ ਤੋਂ ਬਾਅਦ ਆਖਰੀ ਵਾਰ ਕਦੋਂ ਤੁਹਾਡੇ ਨਾਲ ਗੱਲਬਾਤ ਹੋਈ? ਜਿਸ ਤਰ੍ਹਾਂ ਅੱਜ ਤੁਸੀਂ ਕਰੋ ਕਿ ਸਵਾਲ ਕੀਤਾ ਗਿਆ ਕਿ ਤੁਹਾਡੀ ਪ੍ਰਾਪਰਟੀ ਕੋਈ ਸਾਂਝੀ ਤਾਂ ਨਹੀਂ,
ਦੋ ਹਜ਼ਾਰ ਦਸ ਤੱਕ ਚ ਬਹੁਤ ਵਧੀਆ ਰਿਲੇਸ਼ਨ ਰਹੇ।
ਉਦੋਂ ਤੱਕ ਕੋਈ ਸੀ ਪ੍ਰਾਪਰਟੀ ਸਾਂਝੀ?
ਨਹੀਂ, ਕੋਈ ਪ੍ਰਾਪਰਟੀ ਸਾਂਝੀ ਨਹੀਂ।
ਇਹੀ ਤੁਹਾਡੇ ਤੋਂ ਪੁੱਛਿਆ ਗਿਆ।
ਯਾਰ ਪੁੱਛਿਆ ਤਾਂ ਅੰਦਰ ਬਹੁਤ ਕੁਝ ਗਿਆ, ਪਰ ਤੁਸੀਂ ਪੁੱਛ ਰਹੇ ਜੀ ਮੇਰੇ ਨਾਲ ਕੋਈ ਪ੍ਰਾਪਰਟੀ ਸਾਂਝੀ, ਮੇਰੇ ਨਾਲ ਕੋਈ ਪ੍ਰਾਪਰਟੀ ਸਾਂਝੀ।
ਕੀ ਲੱਗਦਾ ਹੈ ਜਿਹੜਾ ਡੀਏ ਦਾ ਕੇਸ ਜਿਹੜਾ ਹੁਣ ਹੋਇਆ, ਕਿਉਂਕਿ bikram majithia ਜਾਂ ਉਹਨਾਂ ਦੇ ਵਕੀਲ ਜਾਂ ਸੁਖਬੀਰ ਸਿੰਘ ਬਾਦਲ, ਉਹ ਕਹਿੰਦੇ ਨੇ ਕਿ ਬਿਲਕੁਲ ਝੂਠਾ ਕੇਸ ਹੈ।
ਹਾਂਜੀ,
ਲੋਕ ਕਹਿੰਦੇ ਨਾ ਡਰੱਗ ਦੇ ਵਿੱਚ ਲੈਣਾ ਦੇਣਾ ਸੀ, ਨਾ ਇਸ ਮਾਮਲੇ 'ਚ ਕੋਈ ਲੈਣਾ ਦੇਣਾ। ਉਹ ਕਹਿੰਦੇ ਕਿ ਕਾਗਜ਼ੀ ਜਿਵੇਂ ਕਹਿੰਦੇ ਪਹਿਲਾਂ ਛੇ ਹਜ਼ਾਰ ਕਰੋੜ ਸੀ, ਉਵੇਂ ਹੀ ਕਹਿੰਦੇ ਪੰਜ ਸੌ ਚਾਲੀ ਕਰੋੜ।
ਛੇ ਹਜ਼ਾਰ ਕਰੋੜ ਬਣਾਇਆ ਕਿੰਨਾ ਸੀ? ਕਿੰਨਾ ਬਣਾਇਆ ਸੀ? He was deputy C M of Punjab, home minister of Punjab. ਜਦੋਂ ਸਾਡਾ ਪਰਿਵਾਰ ਰੋ ਰੋ ਕੇ ਜਾਂਦਾ ਸੀ ਉਹਨਾਂ ਕੋਲ, ਹਾਂਜੀ, ਵੀ ਇਨਵੈਸਟੀਗੇਸ਼ਨ ਕਰਾਓ ਵੀ ਛੇ ਹਜ਼ਾਰ ਕਰੋੜ ਦਾ ਕੀ ਆ, ਡੇਢ ਕਿਲੋ ਸੂਡੋਐਫਡਰਿਨ ਕੀ ਜਿਹੜੀ ਤੁਸੀਂ ਪਲਾਂਟੇਸ਼ਨ ਵੀ ਕੀਤੀ ਆ, ਤੇ ਅੱਜ ਯਾਰ ਪੰਜ ਸੌ ਚਾਲੀ ਕਰੋੜ ਦੀ ਗੱਲ ਹੋ ਰਹੀ ਆ, ਤੇ ਅਸੀਂ ਵੀ ਕਹਿੰਦੇ ਇਨਵੈਸਟੀਗੇਸ਼ਨ ਕਰੋ। ਅਸੀਂ ਕਹਿ ਰਹੇ ਹਾਂ ਵੀ ਇਹਨੂੰ ਹੁਣ ਕਨਕਲੂਜਨ ਤੇ ਲੈ ਕੇ ਜਾਓ। ਅਸੀਂ ਬਰੀ ਹੋ ਕੇ ਘਰ ਬੈਠੇ ਆ ਰੋਜ਼ ਯਾਰ ਸਾਡਾ ਨਾਮ bittu aulakh, Jagjit Chahal, bittu aulakh, Jagjit Chahal. ਚੰਗੀ ਗੱਲ ਥੋੜਾ ਯਾਰ। ਅਸੀਂ ਸਾਡੇ ਬੱਚੇ ਵਿਆਹੁਣ ਵਾਲੇ, ਅਸੀਂ ਸਮਾਜ 'ਚ ਵਿਚਰਨਾ। ਸਾਢੇ ਛੇ ਸਾਲ ਅਸੀਂ ਜੇਲ੍ਹ ਕੱਟ ਕੇ ਆਏ ਆ। ਕਾਹਦੇ ਲਈ ਕੱਟ ਕੇ ਆਏ ਆ?
ਅੱਛਾ ਔਲਖ ਸਾਹਿਬ, ਅੱਜ ਤੁਹਾਡੀ ਬੇਸ਼ੱਕ bikram majithia ਨਾਲ ਨਹੀਂ ਰਹੀਆਂ ਨਜ਼ਦੀਕੀਆਂ, ਸੰਬੰਧ ਵਿਗੜ ਗਏ, ਪਰ ਕਿਸੇ ਟਾਈਮ ਤੁਹਾਡੇ ਅੱਛੇ ਸੰਬੰਧ ਰਹੇ ਆ।
ਹੂੰ
ਕੀ ਸਮਝਦੇ ਹੋ ਜਿਹੜਾ ਇਹ ਕੇਸ ਬਣਿਆ ਜਾਂ ਇਸ ਤੋਂ ਪਹਿਲਾਂ ਐਫ ਆਈ ਆਰ ਹੋਈ, ਇਸ ਕੇਸ 'ਚ bikram majithia ਦੀ ਭੂਮਿਕਾ ਕੀ ਦੇਖਦੇ ਹੋ?
ਭਾਜੀ, ਉਹ ਔਨ ਰਿਕਾਰਡ ਆ, ਮੈਂ ਇਸ ਬਾਰੇ ਕੁਝ ਨਹੀਂ ਬੋਲਣਾ। ਮੈਂ ਤਦੇ ਕਿਹਾ ਨਾ ਇਨਵੈਸਟੀਗੇਸ਼ਨ ਸਹੀ ਹੋਈ ਹੁੰਦੀ, ਹਰਦਿਆਲ ਮਾਨ ਨੇ ਕੀਤੀ ਨਹੀਂ। ਬਾਕੀ ਦੂਜੀ ਰਹੀ ਗੱਲ ਇਹ, ਮੈਂ ਮੈਂ ਦੂਜੀ ਰਹੀ ਗੱਲ ਇਹ, ਜਿਹੜੇ ਮੈਂ ਉਹਦੇ ਤੇ ਟਿੱਪਣੀ ਨਹੀਂ ਕਰਨਾ ਚਾਹੁੰਦਾ।
ਕਿਸੇ ਸਮੇਂ ਮਿੱਤਰ ਰਹੇ ਹੋ, ਮੈਂ ਤਾਂ ਉਸ ਲਿਹਾਜ਼
ਇਨਵੈਸਟੀਗੇਸ਼ਨ ਸਰਦਾਰ ਨਿਰੰਜਨ ਸਿੰਘ ਨੇ ਵੀ ਨਹੀਂ ਕੀਤੀ।
ਹਾਂਜੀ, ਹੀ is charge sheeted. ਪਰ ਉਹ ਅੱਜ ਮੈਂ ਇਸ ਗੱਲ ਦੀ ਗੱਲ ਨਹੀਂ ਕਰਨੀ। ਤੁਸੀਂ ਜਦੋਂ ਕਿਤੇ ਇਕੱਲੇ ਆਓਗੇ, ਇੰਟਰਵਿਊ ਕਰਾਂਗੇ, I will explain you in detail. But ਅਸੀਂ ਕਹਿੰਦੇ ਆ ਵੀ ਇਹ ਜਿਹੜਾ ਰੌਲਾ ਆਇਆ ਯਾਰ, ਤਿੰਨ ਚਾਰ ਸਰਕਾਰਾਂ ਇਦਾਂ ਹੀ ਬਣ ਗਈਆਂ ਡਰੱਗ ਇਸ਼ੂ ਤੇ ਡੀਏ, ਇਹ ਖਤਮ ਹੋਣਾ ਚਾਹੀਦਾ। ਪੰਜਾਬ ਦੀ ਜਨਤਾ ਨੂੰ ਇਹ ਪਤਾ ਹੋਣਾ ਚਾਹੀਦਾ ਕਿੰਨੇ ਡਰੱਗ ਵੇਚੀ ਤੇ ਕਿੰਨੇ ਰਿਸ਼ਵਤ ਦੇ ਪੈਸੇ ਕਮਾਏ, ਕਿੰਨੇ ਸੈਂਡ ਵੇਚੀ, ਕਿੰਨੇ ਲੈਂਡ ਵੇਚੀ। It should be clear.
Chahal ਸਾਹਿਬ, ਤੁਹਾਨੂੰ ਵੀ ਸੇਮ ਸਵਾਲ ਹੋਏ ਨੇ, ਇਕੱਠਿਆਂ ਨੂੰ ਸਵਾਲ ਹੋਏ ਨੇ ਜਾਂ ਵੱਖੋ ਵੱਖੋ ਵੱਖਰੇ ਹੋਏ ਨੇ?
ਹਾਂ, ਸੇਮ ਹੀ, ਸੇਮ ਹੀ। ਨਹੀਂ, ਸੇਮ, ਇੱਕੋ ਹੀ ਸਵਾਲ ਸੇਮ ਹੀ ਹੈ ਜੀ।
ਇਹ ਇਹ ਇਸੇ ਤਰ੍ਹਾਂ ਦੀ ਤੁਹਾਡੀ ਵੀ ਸਟੇਟਮੈਂਟ ਇਸੇ ਤਰ੍ਹਾਂ ਦੀ?
ਹਾਂਜੀ, ਬਿਲਕੁਲ ਸੇਮ, ਸਾਰੇ ਸੇਮ ਹੀ ਹੈ ਜੀ।
ਚਾਹਲ ਸਾਹਿਬ, ਕੀ ਲੱਗਦਾ ਇਨਵੈਸਟੀਗੇਸ਼ਨ ਕਿਸ ਪਾਸੇ ਨੂੰ ਜਾ ਰਹੀ ਹੈ, ਕਿਉਂਕਿ ਲਗਾਤਾਰ ਬੁਲਾਇਆ ਜਾ ਰਿਹਾ? ਥੋੜਾ
ਦੇਖੋ ਜੀ, ਸਾਨੂੰ ਇੰਨੀ ਕੁ ਆਸ ਹੈਗੀ ਆ, ਇੰਨੀ ਕੁ ਆਸ ਜ਼ਰੂਰ ਹੈਗੀ ਆ ਵੀ ਜਿਹੜੀ ਹੁਣ ਵੀ ਸਿੱਟ ਜਾਂ ਇਹ ਜਿਹੜੇ ਵੀ
ਅੱਗੇ ਨੂੰ ਹੋ ਜਾਓ ਸਰ, ਅੱਗੇ।
ਧਰਮਾ ਜੀ
ਵਿਜੀਲੈਂਸ ਡਿਪਾਰਟਮੈਂਟ ਵਾਲੇ ਲੱਗੇ ਆ, ਕਿਸੇ ਨਾ ਕਿਸੇ ਕਨਕਲੂਜਨ ਤੇ ਪਹੁੰਚਣਗੇ।
ਧਰਮਾ,
ਹੁਣ ਤੱਕ ਸਾਰਾ ਕੁਝ ਜਿਹੜਾ ਡਰਾਮਾ ਹੀ ਹੁੰਦਾ ਰਿਹਾ, ਠੀਕ ਹੈ। ਕੋਈ ਸਿੱਟ ਨੇ ਕੋਈ ਚੱਜ ਦਾ ਕੰਮ ਨਹੀਂ ਕੀਤਾ, ਕਿਸੇ ਸਿੱਟ ਨੇ ਵੀ ਨਹੀਂ ਕੀਤਾ, ਠੀਕ ਹੈ। ਪਰ ਹੁਣ ਅੱਜ ਸਾਨੂੰ ਜਿਹੜੀ ਅਸੀਂ ਦੇ ਕੇ ਆਏ ਆ ਬਿਆਨ ਜਾਂ ਜੋ ਵੀ, ਉਹ ਤੋਂ ਸਾਨੂੰ ਲੱਗਦਾ ਵੀ ਕੋਈ ਨਾ ਕੋਈ ਕਿਸੇ ਸਿੱਟੇ ਤੇ ਗੱਲ ਪਹੁੰਚੂਗੀ।
ਤੁਹਾਨੂੰ ਕਿੰਨੇ ਕੁ ਵਾਰੀ ਪੁੱਛ ਕੇ ਚਲੀਏ ਹੁਣ ਬੁਲਾਇਆ, ਜਿੱਦਾਂ ਪਹਿਲਾਂ ਜਦੋਂ ਸਿੱਟ ਬਦਲਦੀਆਂ ਰਹੀਆਂ, ਹਰ ਵਾਰੀ ਬੁਲਾਇਆ ਗਿਆ?
ਸਾਨੂੰ ਪੰਜ ਜਾਂ ਛੇ ਸਿੱਟਾਂ ਹੁਣ ਤੱਕ ਬਣ ਚੁੱਕੀਆਂ, ਸਾਰਿਆਂ ਨੇ ਤਿੰਨ ਤਿੰਨ ਚਾਰ ਚਾਰ ਵਾਰ ਬੁਲਾ ਚੁੱਕੇ ਆ, ਪਰ ਕਿਸੇ ਨੇ ਕੁਝ ਨਹੀਂ ਕੀਤਾ, ਸਭ ਗੱਲਾਂ ਹੀ ਨੇ। ਹੁਣ ਦੇਖ ਲਈ।
ਤੁਹਾਡੀਆਂ ਜਿਹੜੀਆਂ ਪਹਿਲਾਂ ਦਿੱਤੀਆਂ ਸਟੇਟਮੈਂਟਾਂ ਸੀ, ਉਹਨਾਂ ਤੇ ਕੰਮ ਨਹੀਂ ਹੋਇਆ ਜਾਂ ਜਿਵੇਂ ਤੁਸੀਂ ਚਾਹੁੰਦੇ ਸੀ ਉਸ ਤਰੀਕੇ ਨਹੀਂ ਹੋਇਆ?
ਹਾਂਜੀ, ਜਿਹੜੀ ਕਿਸੇ ਕਿਸਮ ਦੀ ਵੀ ਨਹੀਂ, ਕੁਝ ਵੀ ਨਹੀਂ ਹੋਇਆ ਨਹੀਂ ਜੀ, ਪੋਲਿਟਿਕਸ ਹੀ ਹੋ ਰਹੀ ਜੀ।
ਪੋਲਿਟਿਕਸ ਹੋਈ ਜਾਂ ਕੀ? ਹੂੰ
ਕੋਈ ਹੁਣ ਲੱਗਦਾ ਵੀ ਸ਼ਾਇਦ ਜਿਹੜਾ ਵਾ ਇਹਦਾ ਕਿਸੇ ਚ ਸਿੱਟੇ ਤੇ ਪਹੁੰਚੂਗਾ।
ਸਰਕਾਰ ਸੀਰੀਅਸ ਆ ਹੁਣ, ਇਹਨੂੰ ਇਹਨੂੰ ਲੈ ਕੇ ਜਾਣਗੇ ਕਨਕਲੂਜਨ ਤੇ। ਨਾਓ
ਕਿਹਨਾਂ ਚੀਜ਼ਾਂ ਤੋਂ ਲੱਗਾ ਤੁਹਾਨੂੰ, ਸਵਾਲਾਂ ਤੋਂ ਲੱਗਾ ਜਾਂ
ਆਫੀਸਰਸ ਆਫੀਸਰਸ the sincerity, the way they are investigating.
ਹੂੰ
ਹਾਂਜੀ, ਪਹਿਲਾਂ ਤਾਂ ਆਈਦਾ ਸੀ, ਚਾਹ ਬਿਸਕੁਟ ਪਿਆਉਂਦੇ ਸੀਗੇ, ਵਧੀਆ ਪੀਜ਼ਾ ਖਵਾਉਂਦੇ ਸੀ ਤੇ ਤੋਰ ਦਿੰਦੇ ਸੀ।
ਹੂੰ ਸਵਾਲ ਨਹੀਂ ਹੁੰਦੇ ਸੀ ਪਹਿਲਾਂ?
ਉਹ ਯਾਰ, ਫਿਰ ਉਹ ਗੱਲ, ਤੁਸੀਂ ਅੰਦਰ ਵਾਲੀਆਂ ਗੱਲਾਂ ਕਰਦੇ ਜੇ। ਤੁਸੀਂ ਮੇਰੀ ਇਕੱਲੇ ਆਇਓ ਭਰਾ, ਤੁਹਾਨੂੰ ਦੱਸਾਂਗੇ ਖੁੱਲ ਕੇ। ਪਰ ਆਮ ਟੈਲਿੰਗ you ਵੀ ਜੋ ਕੁਝ ਹੋ ਰਿਹਾ, ਅਸੀਂ ਚਾਹੁੰਦੇ ਆ ਵੀ ਇਸ ਤੋਂ ਬਾਅਦ ਯਾਰ ਕਿਸੇ ਦਾ ਪਰਿਵਾਰ, ਵੇਖੋ, ਡਰੱਗ ਇਸ਼ੂ ਬੜਾ ਗੰਭੀਰ ਮੁੱਦਾ, ਅਸੀਂ ਵੀ ਇਸ ਚੀਜ਼ ਦੇ ਅਗੇਂਸਟ ਹਾਂ ਯਾਰ। ਮੈਂ ਮੋਤਬਰ ਬੰਦਾ, ਮੈਂ ਐਮਐਲਏ ਦਾ ਚਾਹਵਾਨ, ਅਸੀਂ ਵੀ ਇਲੈਕਸ਼ਨ ਲੜਨ ਦੇ, ਅਸੀਂ ਵੀ ਅਮਰੀਕਾ ਆਪਣੇ ਸਾਰਾ ਕੁਝ ਛੱਡ ਕੇ ਇੱਥੇ ਆਏ ਸੀ, ਪਰ ਸਾਨੂੰ ਕੀ ਪਤਾ ਸੀ ਯਾਰ ਇੱਥੇ ਝੂਠੇ ਕੇਸ ਫਰੇਮ ਹੋ ਜਾਂਦੇ ਆ, ਝੂਠੇ ਤੁਹਾਡੇ ਲੱਕਾਂ ਨੂੰ ਹੀਰੋਇਨ ਜਾਂ ਸੁਡੋ ਐਫਡਰੀਨ ਬੰਨ ਦਿੰਦੇ ਨੇ। ਇਹ ਸਾਰਾ ਕੁਝ, ਪਹਿਲੀ ਤਾਂ ਗੱਲ ਉਹ ਡਰੱਗ ਕੇਸ ਹੀ ਝੂਠਾ ਤੇ ਫਰਾਡ ਸੀ। ਮੈਂ ਫਿਰ ਕਹਿ ਰਿਹਾ, ਕਿਸੇ ਨੂੰ ਲਿਆਉਣ ਦੀ ਲੋੜ ਨਹੀਂ, ਇਕੱਲਾ ਇੱਕ ਆਫੀਸਰ ਹਰਦਿਆਲ ਮਾਨ ਸੱਦ ਲਓ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਜੂ ਵੀ ਡਰੱਗ ਦਾ ਕੰਮ ਹੋਇਆ, ਕਿੰਨੇ ਕੀਤਾ, ਕਿੰਨੇ ਪੈਸੇ ਕਮਾਏ, ਸਾਰਾ ਕੁਝ ਪਤਾ ਲੱਗ ਜੂ।
Thank you ਜੀ।
ਇੱਕ ਭਗਵੰਤ ਮਾਨ ਸਾਹਿਬ, ਭਗਵੰਤ ਮਾਨ ਸੀਐਮ ਨੂੰ ਇਹ ਕਹਿਣਾ ਚਾਹੁੰਦੇ ਆ ਵੀ ਜੇ ਇਹ ਸਾਰਾ ਜੋ ਵੀ ਦੋ ਹਜ਼ਾਰ ਤੇਰਾਂ ਚ ਸੋ ਕਾਲਡ ਡਰੱਗ ਰੈਕੇਟ ਸੀਗਾ, ਇਹਦੀ ਟੋਟਲੀ ਫੇਅਰ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਆ। ਸਭ ਪਤਾ ਲੱਗ ਜੂਗਾ, ਸਭ ਨੇ ਪੈਸੇ ਕਮਾਏ ਆ, ਸਭ ਅਫਸਰਾਂ ਪੈਸੇ ਕਮਾਏ, ਇਹਦੇ 'ਚ ਕੋਈ ਸੱਚਾਈ ਨਹੀਂ ਹੈਗੀ। ਅਸੀਂ ਉਦੋਂ ਵੀ ਸੀਬੀਆਈ ਮੰਗਦੇ ਰਹੇ ਆ, ਉਦੋਂ ਵੀ ਸਾਡੀ ਕਿਸੇ ਨੇ ਨਹੀਂ ਸੁਣੀ। ਹੁਣ ਵੀ ਅਸੀਂ ਚਾਹੁੰਦੇ ਆ ਵੀ ਇਹਨੂੰ ਪੰਜਾਬ ਗਵਰਨਮੈਂਟ ਵੀ ਸਾਰੇ ਇਹਨੂੰ ਨਵੇਂ ਸਿਰੇ ਤੋਂ ਇਨਵੈਸਟੀਗੇਟ ਕਰਾ ਲੇ। ਇਹੀ ਸਾਡੀ ਰਿਕੁਐਸਟ।
ਜੇ ਅਸੀਂ ਕਸੂਰਵਾਰ ਹਾਂ, ਸਾਨੂੰ ਸਜ਼ਾ ਮਿਲੇ।
ਹਾਂ।
ਜੇ ਅਸੀਂ ਕਸੂਰਵਾਰ ਨਿਕਲਾਂਗੇ ਉਸ ਕੇਸ 'ਚ, ਸਾਨੂੰ ਫਿਰ ਸਜ਼ਾ ਦੇ ਦੇ।
ਤੁਸੀਂ ਕਹਿੰਦੇ ਹੋ ਕਿ ਬਰੀ ਹੋ ਚੁੱਕੇ ਹੋ, ਫਿਰ ਵੀ ਦੁਬਾਰਾ ਜਾਂਚ ਕਰਵਾਓ।
ਮੈਂ ਕਹਿੰਦਾ ਅਸੀਂ ਓਪਨ ਕਹਿ ਰਹੇ ਹਾਂ, ਅਸੀਂ ਓਪਨਲੀ ਕਹਿ ਰਹੇ ਹਾਂ ਵੀ ਜਾਂਚ ਕਰਾਈ ਜਾਵੇ। ਫਿਰ ਵੀ ਸਾਡਾ ਕੋਈ ਕਸੂਰ ਆਵੇ ਤੇ ਅਸੀਂ ਕਹਿੰਦੇ ਆ ਹੈਂਗ ਅਸ। ਪਰ ਸਾਡੀ ਜੋ ਕਿਰਦਾਰ ਕੁਸ਼ੀ ਹੋਈ ਆ, ਸਾਡੇ ਬੱਚਿਆਂ ਦਾ ਫਿਊਚਰ ਤੁਹਾਨੂੰ ਦੱਸ ਰਹੇ ਆ, ਮਾਵਾਂ ਚਲਗਦੀਆਂ ਚਲ ਗਈਆਂ, ਵਿਰਲਾਪ ਕਰਦੀਆਂ, ਸਾਨੂੰ ਰੋਂਦੀਆਂ ਵੀ ਸਾਡੇ ਬੱਚੇ ਕਿਤੇ। ਸਾਢੇ ਛੇ ਸਾਲ ਯਾਰ ਜੇਲ੍ਹ 'ਚ ਥੋੜੇ ਹੁੰਦੇ ਆ ਕੋਈ। ਸਾਢੇ ਛੇ ਸਾਲ ਜੇਲ੍ਹ 'ਚ ਕੱਟਣੇ ਵਿਦਆਊਟ ਐਨੀ ਰੀਜ਼ਨ। ਆ ਚਮਾਸਾ ਤੁਸੀਂ ਬੈਠੇ ਜੇ ਇੱਥੇ, ਤੁਹਾਨੂੰ ਦਿਖ ਰਿਹਾ, ਇਦਾਂ ਹੀ ਹੁੰਦਾ ਬਈ ਜੀ। Please, thank you very much.